ਸਾਡੇ 350 ਸਾਲਾਂ ਦੇ ਯਾਦਗਾਰੀ ਇੱਕ ਯਾਦਗਾਰੀ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਦਾ ਸਵਾਗਤ ਕੀਤਾ ਜਾ ਰਿਹਾ ਹੈ। ਨਇਆ ਲਾਈਟ ਐਂਡ ਸਾਊਂਡ ਸ਼ੋਅ ਬਣਾਇਆ ਹੈ, ਕਮਾਲ ਦਾ ਬਣਾਇਆ ਹੈ। ਦੇਖੋ ਇਹਦੇ ਨਾਲ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਚੱਲਦਾ ਹੈ, ਅੱਜ ਦੇ ਯੂਥ ਨੂੰ ਪਤਾ ਚੱਲਦਾ ਹੈ, ਬਜ਼ੁਰਗਾਂ ਨੂੰ ਪਤਾ ਚੱਲਦਾ ਹੈ। ਮੈਂ ਜਦੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਿਆ ਕਈ ਚੀਜ਼ਾਂ ਦਾ ਇਤਿਹਾਸ ਤਾਂ ਸਾਨੂੰ ਪਤਾ ਹੈ ਪਰ ਕਈ ਚੀਜ਼ਾਂ ਦਾ ਸਾਨੂੰ ਵੀ ਪਹਿਲੀ ਵਾਰੀ ਪਤਾ ਚੱਲਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ ਜਿੱਥੇ ਸਾਡੇ ਲੁਧਿਆਣੇ ਦੇ ਸਿਮੀ ਮੰਤਰੀ ਸੰਜੀਵੇ ਰੋੜਾ ਜੀ ਲੁਧਿਆਣੇ ਦੇ ਸਾਰੇ ਐਮ ਐਲ ਏ ਸਹਿਬਾਨ ਮੇਅਰ ਸਾਹਿਬ ਔਰ ਡੀ ਸੀ ਸਹਿਬਾਨ ਪ੍ਰਸ਼ਾਸਨ ਪਹੁੰਚਿਆ ਸੋ ਸਮੂਹ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋ ਦੇਖਿਆ ਗੁਰੂ ਸਾਹਿਬ ਜੀ ਜੀਵਨੀ ਬਾਰੇ ਪਤਾ ਚੱਲਿਆ ਕਿ ਸ਼ਹਾਦਤ ਦੇ 350 ਸਾਲਾਂ ਦੇ ਯਾਦਗਾਰ ने, ने शिवाजी गौरम तो प्राइवेट स्कूलों को बच्चे भी आए हैं टीचर भी कॉलेज को भी आए नए ਕੋਈ ਵੀ ਨਾਮ ਹੋਵੇ ਦੱਸੋ ਜਿਹੜੇ ਦੇ ਵਿੱਚ ਇਹ ਕਸੂਰਿਆ ਚੱਲਦਾ ਸੰਗਦੇ ਦੀ ਮੰਤਰੀ ਗੰਨ ਇਹਦੇ ਵਿੱਚ ਲੱਗੇ ਹੋਏ ਆ ਸਾਡਾ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਨਾ ਕਿ ਜਿਹੜਾ ਇਹ ਰੋਡ ਸ਼ੋ ਇਹਨਾਂ ਨੇ ਆ ਲਾਈਟ ਐਂਡ ਸਾਊਂਡ ਸ਼ੋ ਬਣਾਇਆ ਹੈ ਕਮਾਲ ਦਾ ਬਣਾਇਆ ਦੇਖੋ ਇਹਦੇ ਨਾਲ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਚੱਲਦਾ ਅੱਜ ਦੇ ਯੂਥ ਨੂੰ ਪਤਾ ਚੱਲਦਾ ਬਜ਼ੁਰਗਾਂ ਨੂੰ ਪਤਾ ਚੱਲਦਾ ਮੈਂ ਜਦੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਿਆ ਕਈ ਚੀਜ਼ਾਂ ਦਾ ਇਤਿਹਾਸ ਤਾਂ ਸਾਨੂੰ ਪਤਾ ਹੈ ਪਰ ਕਈ ਚੀਜ਼ਾਂ ਦਾ ਸਾਨੂੰ ਵੀ ਪਹਿਲੀ ਵਾਰੀ ਪਤਾ ਚੱਲਿਆ। ਔਰ ਬਹੁਤ ਹੀ ਚੰਗਾ ਲੱਗਿਆ। ਐਸੇ ਤਰ੍ਹਾਂ ਇਤਿਹਾਸ ਨੂੰ ਗੁਰੂਆਂ ਤੇ ਸਾਡੇ ਗੁਰੂਆਂ ਦੇ ਇਤਿਹਾਸ ਨੂੰ ਉਜਾਗਰ ਅੱਗੇ ਵੀ ਹੋਰ ਕਰਨਾ ਚਾਹੀਦਾ। ਮੈਂ ਮੈਂ ਬਿਲਕੁਲ ਉਹੀ ਕਹਿ ਰਿਹਾ ਜੀ ਸਕੂਲ ਦੇ ਬੱਚੇ ਆਏ ਛੋਟੇ ਬੱਚੇ ਆਏ ਮੈਂ ਛੋਟੇ ਬੱਚੇ ਵੀ ਦੇਖੇ ਬੈਠੇ ਔਰ ਬਹੁਤ ਧਿਆਨ ਨਾਲ ਦੇਖ ਰਹੇ ਸੀਗੇ ਕਈ ਵਾਰੀ ਬੰਦਾ ਜਦੋਂ ਕੁਝ ਪੜਦਾ ਉਹ ਇੰਨੀ ਚੰਗੀ ਤਰ੍ਹਾਂ ਨਹੀਂ ਦੇਖਦਾ ਪਰ ਆ ਲਾਈਟ ਐਂਡ ਸਾਊਂਡ ਸ਼ੋਅ ਤੁਸੀਂ ਵੀ ਦੇਖਿਆ ਮੈਂ ਤਾਂ ਇਦਾਂ ਦਾ ਕਦੀ ਪਹਿਲਾਂ ਨਹੀਂ ਦੇਖਿਆ ਬਹੁਤ ਹੀ ਚੰਗਾ ਲੱਗਿਆ ਔਰ ਜਿਹੜੀ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਦਿਹਾੜਾ ਮਨਾਇਆ ਜਾ ਰਿਹਾ 25 ਤਰੀਕ ਨੂੰ ਸ਼੍ਰੀ ਅਨੰਤਪੁਰ ਸਾਹਿਬ ਮੈਂ ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਨੂੰ ਕਹੂੰਗਾ ਜਿੰਨੇ ਵੀ ਜਿੰਨੇ ਵੀ ਪੰਜਾਬ ਦੇ ਵਾਸੀ ਐ ਲੁਧਿਆਣੇ ਦੇ ਵਾਸੀ ਐ ਕੋਈ ਤੁਸੀਂ ਲੁਧਿਆਣੇ ਦੇ ਯਾਦਾ ਚੈਨਲ ਹੋ ਵੀ ਸਾਰੇ ਜਰੂਰ ਉੱਥੇ ਪੁੱਜਣ ਔਰ ਜਿੱਥੇ ਵੀ ਗੁਰੂ ਜੀ ਹੋਣਗੇ ਐਨੇ ਸਾਲਾਂ ਬਾਅਦ ਜਿੱਥੇ ਵੀ ਉਹ ਦੇਖਣਗੇ ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਜਿਹੜਾ ਮੈਂ ਬਲਿਦਾਨ ਦਿੱਤਾ ਸੀ ਲੋਕੀ ਉਹਦੀ ਮੈਨੂੰ ਇੱਜ਼ਤ ਔਰ ਮਾਣ ਦੇ ਰਹੇ ਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ ਜਿੱਥੇ ਸਾਡੇ ਲੁਧਿਆਣੇ ਦੇ ਸੀਮੇ ਮੰਤਰੀ ਸੰਜੀਵ ਰੋੜਾ ਜੀ, ਮੁਢਿਆਣਾ ਦੇ ਸਾਰੇ ਐਮਐਲਏ ਸਹਿਬਾਨ, ਮੇਅਰ ਸਾਹਿਬ ਔਰ ਡੀਸੀ ਸਹਿਬਾਨ ਪ੍ਰਸ਼ਾਸਨ ਪਹੁੰਚਿਆ। ਸੋ ਸਮੂਹ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋਅ ਦੇਖਿਆ ਗੁਰੂ ਸਾਹਿਬ ਜੀ ਜੀਵਨੀ ਬਾਰੇ ਪਤਾ ਚੱਲਿਆ ਕਿ ਬਹੁਤ ਇਤਿਹਾਸ ਬਾਰੇ ਜਿਵੇਂ ਅਰੋੜਾ ਜੀ ਨੇ ਦੱਸਿਆ ਕਿ ਕਈ ਐਸੋ ਜਿਹਾ ਅੱਜ ਦਿਖਾਇਆ ਗਿਆ ਜਿਹਦੇ ਵਿੱਚ ਨਹੀਂ ਸੀ ਨੌਲੇਜ ਰਾਜ ਦੇ ਦੇਖਣ ਤੋਂ ਬਾਅਦ ਸੌਨਰ ਲਾਈਟਸੋ ਦੇ ਵਿੱਚ ਉਹਦੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਹਰ ਚੀਜ਼ ਦਾ ਪਤਾ ਚੱਲਿਆ ਸੋ ਸਮੂਹ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤੇ ਤੁਹਾਡਾ ਧੰਨਵਾਦ ਤੁਸੀਂ ਸਾਰੇ ਅੱਜ ਇਸ ਸੌਨਰ ਲਾਈਟਸੋ 'ਚ ਪਹੁੰਚੇ ਸੋ ਬੇਨਤੀ ਹੈ 20 ਤਰੀਕ ਨੂੰ ਫਰੀਦਕੋਟ ਤੋਂ ਨਗਰ ਕੀਰਤਨ ਚੱਲੇਗਾ ਜਿਸ ਜੋ ਕਿ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਰਾਤ ਨੂੰ ਸ੍ਰੀ ਗੁਰਦੁਆਰਾ ਦੁੱਖਨਵਾਰ ਸਾਹਿਬ ਪਹੁੰਚੇਗਾ ਸੋ ਸਮੂਹ ਸੰਗਤਾਂ ਨੂੰ ਤੇ ਵਿੱਚ ਹਾਜ਼ਰੀ ਲਗਵਾਉਣੀ 21 ਤਰੀਕ ਨੂੰ ਸਵੇਰੇ ਲੁਧਿਆਣੇ ਤੋਂ ਦੁੱਖਨਵਾਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਫਤਗੜ ਸਾਹਿਬ ਰਸਤੇ 'ਚ ਦੁਪਹਿਰ ਦੇ ਟਾਈਮ ਤੇ ਸਾਨ੍ਹੇয়াল ਗੁਰਦੁਆਰਾ ਰੇਡੂ ਸਾਹਿਬ ਤੋਂ ਜੇ ਹੋਏ ਸੋ ਫਤਗੜ ਸਾਹਿਬ ਪਹੁੰਚਣਗੇ ਫਤਗੜ ਸਾਹਿਬ ਤੋਂ 22 ਤਰੀਕ ਨੂੰ ਅਨੰਦਪੁਰ ਸਾਹਿਬ ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਗਵਾਉਣੀ ਤੇ 23 24 25 ਅਨੰਦਪੁਰ ਸਾਹਿਬ ਵਿਖੇ ਜੋ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਦਾ ਜਿਹੜਾ ਸ਼ਹਾਦਤ ਵਾਲਾ ਜਿਹੜਾ ਦਿਨ ਮਨਾਇਆ ਜਾ ਰਿਹਾ ਸੋ ਸਮੂਹ ਪੰਜਾਬ ਵਾਸੀਆਂ ਨੂੰ ਸਮੂਹ ਲੁਧਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ 23 24 25 ਨੂੰ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਲਵਾਈਏ ਬੱਚਿਆਂ ਦੇ ਸਮੇਤ ਤੇ ਨਗਰ ਕੀਰਤਨ ਜਿਹੜਾ 20 ਤੇ 21 ਤਰੀਕ ਨੂੰ ਜ਼ਰੂਰ ਹਾਜ਼ਰ ਹੋਈਏ ਸੋ ਅੱਜ ਤੁਸੀਂ ਸਾਰੇ ਲੁਧਿਆਣਾ ਵਾਸੀ ਇਸ ਸੋਨ ਐਂਡ ਲਾਈਟਸ ਨੂੰ ਪਹੁੰਚੇ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਡੀਸੀ ਸਾਹਿਬ ਦਾ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਨਾ ਵੱਡਾ ਇਤਿਹਾਸਿਕ ਦਿਨ ਜਿਹੜੇ ਗੁਰੂ ਸਾਹਿਬ ਦੇ ਜਿਹੜੇ 350 ਸਾਲਾ ਮਨਾਇਆ ਜਾ ਰਿਹਾ ਅੱਜ ਤੱਕ ਇੰਨੀ ਉਮਰ ਹੋ ਗਈ ਨਹੀਂ ਸੁਣਿਆ तकरीबन 50 ਸਾਲ ਦੇ ਹੋ ਗਏ ਆ ਤੇ ਸਿਰਫ ਗੁਰੂ ਸਾਹਿਬਾਂ ਦੀਆਂ ਨਗਰ ਕੀਰਤਨਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸੁਣਿਆ ਸੀ ਪਰ ਅੱਜ ਸਰਕਾਰ ਵੱਲੋਂ ਜਿਹੜਾ ਬਹੁਤ ਵੱਡਾ ਉਤਰਾਲਾ ਇਹ ਪੰਜਾਬ ਵਾਸੀਨ ਕੀਤਾ ਜਾ ਰਿਹਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ